ਜਗਤ ਪਿਤਾ ਜਗਤ ਗੁਰੂ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜਨਮ ਰਾਏ ਭੋਏ ਦੀ ਤਲਵੰਡੀ ਵਿਖੇ ਹੁੰਦਾ ਹੈ, ਜਿਸ ਨੂੰ ਅਸੀਂ ਅੱਜ ਨਨਕਾਣਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਆਖਦੇ ਹਾਂ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਮੌਜੂਦ ਹੈ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਇਸ ਦੇਸ਼ ਦੇ ਦੋ ਟੋਟੇ ਹੋ ਚੁੱਕੇ ਸਨ, ਇੱਕ ਭਾਰਤ ਬਣ ਗਿਆ ਸੀ, ਦੂਜਾ ਪਾਕਿਸਤਾਨ। ਸੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਇਸ ਸੰਸਾਰ ਦੇ ਉੱਤੇ ਜਨਮ ਲੈਂਦੇ ਨੇ ਨਾ, ਤਾਂ ਗੁਰੂ ਪਿਆਰਿਓ ਇੱਕ ਭਾਗਾਂ ਭਰਿਆ ਘਰ ਚੁਣਦੇ ਨੇ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ। ਭਾਈ ਸਾਹਿਬ ਭਾਈ ਮਹਿਤਾ ਕਾਲੂ ਜੀ ਦੇ ਗ੍ਰਹਿ ਵਿਖੇ ਧੰਨ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਰਾਏ ਭੋਏ ਦੀ ਧਰਤੀ 'ਤੇ ਅਵਤਾਰ ਧਾਰਦੇ ਨੇ, ਜਨਮ ਲੈਂਦੇ ਨੇ, ਸਤਿਗੁਰਾਂ ਦਾ ਪ੍ਰਕਾਸ਼ ਹੁੰਦਾ ਹੈ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਹਿਲੀ ਵਾਰ ਦਰਸ਼ਨ ਕਰਨ ਵਾਲੀ ਜਿਹੜੀ ਬੀਬੀ ਸੀ ਨਾ, ਉਹ ਦੌਲਤਾਂ ਦਾਈ ਸੀ, ਜਿਸ ਨੇ ਗੁਰੂ ਨਾਨਕ ਮਹਾਰਾਜ ਜੀ ਨੂੰ ਪਹਿਲੀ ਵਾਰ ਨਿਹਾਰਿਆ ਸੀ। ਦਾਈ ਕਹਿੰਦੇ ਨੇ ਲੇਡੀ ਡਾਕਟਰ ਨੂੰ, ਜਿਵੇਂ ਅੱਜ ਕੱਲ੍ਹ ਆਪਾਂ ਨਰਸ ਕਹਿ ਦਿੰਦੇ ਹਾਂ, ਲੇਡੀ ਡਾਕਟਰ ਕਹਿ ਦਿੰਦੇ ਹਾਂ। ਉਸ ਸਮੇਂ ਉਹ ਬਜ਼ੁਰਗ ਬੀਬੀ ਸੀ, ਮਾਈ ਸੀ, ਜਿਸ ਦਾ ਨਾਮ ਹੈ ਬੀਬੀ ਦੌਲਤਾਂ ਦਾਈ। ਗੁਰੂ ਪਿਆਰਿਓ, ਜਦੋਂ ਗੁਰੂ ਨਾਨਕ ਮਹਾਰਾਜ ਇਸ ਸੰਸਾਰ 'ਤੇ ਆਉਂਦੇ ਨੇ, ਜਨਮ ਲੈਂਦੇ ਨੇ, ਪਹਿਲੀ ਵਾਰ ਸਤਿਗੁਰਾਂ ਦੇ ਦਰਸ਼ਨ ਕਰਨ ਵਾਲੀ ਬੀਬੀ ਦੌਲਤਾਂ ਦਾਈ ਨੇ ਜਦੋਂ ਵੇਖਿਆ ਨਾ, ਹੈਰਾਨ ਹੋ ਗਈ ਦਰਸ਼ਨ ਕਰਕੇ, ਮਨ ਗਦਗਦ ਹੋ ਗਿਆ। ਤੇ ਗੁਰੂ ਪਿਆਰਿਓ, ਬੀਬੀ ਦੌਲਤਾਂ ਦਾਈ ਨੇ ਜਦੋਂ ਧਿਆਨ ਨਾਲ ਮੁਖੜਾ ਵੇਖਿਆ ਨਾ, ਕਹਿੰਦੇ ਵੇਂਹਦੀ ਉਹ ਰਹਿ ਗਈ। ਇਤਿਹਾਸਕਾਰ ਲਿਖਦੇ ਨੇ, ਦੌਲਤਾਂ ਦਾਈ ਨੇ ਉਦੋਂ ਆਖਿਆ ਬਾਹਰ ਆ ਕੇ, ਉਹ ਕਹਿੰਦੇ ਦੁਨੀਆ ਦੇ ਲੋਕੋ, ਮੈਂ ਦਾਈ ਹਾਂ, ਮੇਰੇ ਹੱਥੋਂ ਬਹੁਤ ਬੱਚਿਆਂ ਨੇ ਜਨਮ ਲਿਆ ਹੈ, ਮੈਂ ਬਹੁਤ ਬੱਚਿਆਂ ਦਾ ਜਨਮ ਕਰਾਇਆ ਹੈ। ਅਤੇ ਜਦੋਂ ਬੱਚੇ ਜਨਮ ਲੈਂਦੇ ਨੇ ਉਹ ਰੋਂਦੇ ਨੇ ਅਤੇ ਜਾਂ ਉਹਨਾਂ ਨੂੰ ਰਵਾਇਆ ਜਾਂਦਾ, ਪਰ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਐਸੇ ਸਤਿਗੁਰ ਨੇ, ਇੱਕ ਐਸਾ ਬੱਚਾ ਸੀ ਜਿਹੜੇ ਜਨਮ ਤੋਂ ਹੀ ਹੱਸਦੇ ਸੀ। ਆਖੋ ਸਤਿਨਾਮ। ਇੰਨਾ ਨੂਰ ਮੁਖੜੇ 'ਤੇ, ਕਹਿੰਦੇ ਮੇਰੀਆਂ ਅੱਖਾਂ ਤੋਂ ਵੇਖਿਆ ਨਹੀਂ ਸੀ ਜਾ ਰਿਹਾ। ਪਰ ਫਿਰ ਵੀ ਜਿਸ ਕਮਰੇ ਦੇ ਵਿੱਚ ਜਨਮ ਹੋਇਆ ਨਾ ਗੁਰੂ ਨਾਨਕ ਪਾਤਸ਼ਾਹ ਦਾ, ਬਸ ਮੈਨੂੰ ਤਾਂ ਨੂਰ ਹੀ ਨੂਰ ਦਿਸ ਰਿਹਾ ਸੀ। ਸੋ ਗੁਰੂ ਪਿਆਰਿਓ, ਕਿੱਡੇ ਵੱਡੇ ਭਾਗ ਹੋਣਗੇ ਦੌਲਤਾਂ ਦਾਈ ਦੇ, ਜਿਸ ਨੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦਿਦਾਰੇ ਕੀਤੇ ਸਨ। ਔਰ ਇੱਕ ਵੱਡੀ ਗੱਲ, ਕਮਾਲ ਦੀ ਗੱਲ ਇਹ ਵੀ ਹੈ ਕਿ ਬੀਬੀ ਦੌਲਤਾਂ ਦਾਈ ਬਹੁਤ ਸਮਾਂ ਜਿਉਂਦੀ ਵੀ ਰਹੀ ਹੋਏਗੀ, ਅਤੇ ਜਦੋਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵੇਖਦੀ ਸੀ, ਦਰਸ਼ਨ ਕਰਦੀ ਸੀ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਪਾਂਧੇ ਨੂੰ ਪੜ੍ਹਾ ਦਿੰਦੇ ਨੇ, ਕਿਵੇਂ ਗੁਰੂ ਨਾਨਕ ਮਹਾਰਾਜ ਮੌਲਵੀ ਨੂੰ ਪੜ੍ਹਾ ਦਿੰਦੇ ਨੇ, ਕਿਵੇਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜਨੇਊ ਦਾ ਖੰਡਨ ਕਰਦੇ ਨੇ, ਕਿਵੇਂ ਧੰਨ ਗੁਰੂ ਨਾਨਕ ਮਹਾਰਾਜ ਸੱਚਾ ਸੌਦਾ ਕਰਦੇ ਨੇ, ਉਹ ਬੀਬੀ ਮਾਣ ਨਾਲ ਕਹਿੰਦੀ ਹੋਏਗੀ, ਕਹਿੰਦੀ ਆਹ ਜਿਹੜਾ ਬੱਚਾ ਹੈ, ਜਿਹੜਾ ਪਾਂਧੇ ਨੂੰ ਵੀ ਪੜ੍ਹਾਇਆ ਹੁੰਦਾ, ਮੌਲਵੀ ਨੂੰ ਪੜ੍ਹਾਇਆ ਹੁੰਦਾ, ਇਹ ਜਿਹੜਾ ਬਾਲਕ ਹੈ ਜਿਹੜਾ ਸੱਚਾ ਸੌਦਾ ਕਰਕੇ ਆਉਂਦਾ, ਜਨੇਊ ਦਾ ਖੰਡਨ ਕਰਦਾ, ਉਹ ਮਾਣ ਨਾਲ ਬੀਬੀ ਆਖਦੀ ਹੋਏਗੀ ਕਿ ਇਸ ਬੱਚੇ ਨੇ ਮੇਰੇ ਹੱਥਾਂ ਤੋਂ ਜਨਮ ਲਿਆ। ਅਤੇ ਗੁਰੂ ਪਿਆਰਿਓ, ਜਦੋਂ ਗੁਰੂ ਨਾਨਕ ਮਹਾਰਾਜ ਵੱਡੇ ਹੁੰਦੇ ਨੇ, ਗੁਰੂ ਨਾਨਕ ਮਹਾਰਾਜ ਨੂੰ ਲੋਕ ਸਿਜਦਾ ਕਰਦੇ ਨੇ, ਸੀਸ ਝੁਕਾਉਂਦੇ ਨੇ, ਰਾਏ ਬੁਲਾਰ ਵਰਗੇ ਵੀ ਹੱਥ ਜੋੜ ਦਿੰਦੇ ਨੇ, ਨਮਸਕਾਰ ਕਰ ਦਿੰਦੇ ਨੇ। ਦੌਲਤਾਂ ਦਾਈ ਨੂੰ ਮਾਣ ਹੁੰਦਾ ਹੋਏਗਾ। ਦੌਲਤਾਂ ਦਾਈ ਅੰਦਰੋਂ ਅੰਦਰ ਹੀ ਕਹਿੰਦੀ ਸੀ ਕਿ ਦੌਲਤਾਂ, ਉਂਝ ਭਾਵੇਂ ਤੇਰੇ ਘਰ ਦੇ ਵਿੱਚ ਗਰੀਬੀ ਹੈ, ਕੋਈ ਪੈਸਾ ਨਹੀਂ, ਪਰ ਇੱਕ ਗੱਲ ਵੇਖ, ਤੇਰਾ ਨਾਮ ਨਹੀਂ ਤੇਰੇ ਮਾਪਿਆਂ ਨੇ ਦੌਲਤਾਂ ਰੱਖਿਆ, ਪਰ ਅੱਜ ਜਿਹੜੀ ਤੈਨੂੰ ਦੌਲਤ ਮਿਲੀ ਹੈ ਨਾ, ਗੁਰੂ ਨਾਨਕ ਨਾਮ ਦੀ ਦੌਲਤ, ਇੱਦੂ ਵੱਡੀ ਦੌਲਤ ਹੀ ਕੋਈ ਨਹੀਂ ਹੈ। ਸੱਚਮੁੱਚ ਮੈਂ ਦੌਲਤਾਂ ਵਾਲੀ ਹੋ ਗਈ ਹਾਂ, ਭਾਗਾਂ ਵਾਲੀ ਹੋ ਗਈ ਹਾਂ। ਜਿਸ ਮਨੁੱਖ ਕੋਲ ਦੌਲਤ ਹੋਵੇ, ਆਪਾਂ ਕਹਿੰਦੇ ਹਾਂ ਇਹ ਬਹੁਤ ਅਮੀਰ ਹੈ, ਭਾਗਾਂ ਵਾਲਾ ਹੈ, ਪਰ ਦੌਲਤਾਂ ਦਾਈ ਕਹਿੰਦੀ ਮੇਰੇ ਤੋਂ ਵੱਡਾ ਕੋਈ ਦੌਲਤਮੰਦ ਇਨਸਾਨ ਹੈ ਹੀ ਨਹੀਂ ਜਿਹਨੇ ਪਹਿਲੀ ਵਾਰ ਗੁਰੂ ਨਾਨਕ ਨੂੰ ਨਿਹਾਰਿਆ ਹੈ। ਕਿੱਡੇ ਵੱਡੇ ਭਾਗ ਹੋਣਗੇ ਉਹ ਬੀਬੀਆਂ ਭੈਣਾਂ ਦਾਈਆਂ ਦੇ, ਜਿਨ੍ਹਾਂ ਨੇ ਗੁਰੂ ਨਾਨਕ ਮਹਾਰਾਜ, ਗੁਰੂ ਕਬੀਰ, ਗੁਰੂ ਰਵਿਦਾਸ ਵਰਗਿਆਂ ਦੇ ਦਰਸ਼ਨ ਕੀਤੇ ਹੋਣਗੇ ਪਹਿਲੀ ਦਫਾ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਤਾਂ ਇਤਿਹਾਸ ਲਿਖਿਆ ਗਿਆ ਨਾ, ਤਾਂ ਪਤਾ ਲੱਗ ਗਿਆ ਦਾਈ ਕੌਣ ਸੀ। ਅਤੇ ਬਾਬਾ ਰਵਿਦਾਸ ਮਹਾਰਾਜ ਸੰਸਾਰ 'ਤੇ ਆਏ, ਕਬੀਰ ਸਾਹਿਬ ਆਏ, ਬਾਬਾ ਨਾਮਦੇਵ ਜੀ ਆਏ, ਕਿੱਡੇ ਕਿੱਡੇ ਮਹਾਂਪੁਰਖ ਆਏ ਇਸ ਸੰਸਾਰ 'ਤੇ, ਜਗਤ ਜਲੰਦੇ ਨੂੰ ਤਾਰ ਕੇ ਗਏ ਨੇ। ਉਹਨਾਂ ਨੂੰ ਜਨਮ ਦਿਵਾਉਣ ਵਾਲੀਆਂ ਬੀਬੀਆਂ ਦਾਈਆਂ ਮਾਣ ਕਰਿਆ ਕਰਦੀਆਂ ਹੋਣਗੀਆਂ ਕਿ ਇਹ ਰਹਿਬਰ ਨੂੰ ਜਿਹਨੂੰ ਲੋਕ ਦੁਨੀਆ ਸੀਸ ਝੁਕਾਉਂਦੀ ਹੈ, ਇਹ ਮੇਰੇ ਹੱਥੋਂ ਇਸ ਨੇ ਜਨਮ ਲਿਆ। ਸੋ ਧੰਨ ਸੀ ਬੀਬੀ ਦੌਲਤਾਂ ਦਾਈ, ਜਿਸ ਨੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਹਿਲੀ ਵਾਰ ਦਰਸ਼ਨ ਕੀਤੇ ਸਨ। ਸੋ ਗੁਰੂ ਪਿਆਰਿਓ, ਸੱਚ ਜਾਣਿਓ, ਉਹੀ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਿਰਾਜਮਾਨ ਨੇ। ਅੱਜ ਤੱਕ ਅਸੀਂ ਦਰਸ਼ਨ ਨਹੀਂ ਕਰ ਪਾਏ। ਸਾਨੂੰ ਦਰਸ਼ਨ ਦੀਦਾਰੇ ਤਾਂ ਹੋਣਗੇ ਜੇ ਸਤਿਗੁਰਾਂ ਦੇ ਦਰਸ਼ਨ ਕਰਨ ਦੀ ਚਾਹਤ ਰੱਖਾਂਗੇ, ਇੱਛਾ ਰੱਖਾਂਗੇ। ਸੋ ਸਤਿਗੁਰ ਦੀ ਬਾਣੀ ਤਾਂ ਹਰ ਵੇਲੇ ਹਰ ਵਕਤ ਸਾਨੂੰ ਫਰਮਾ ਰਹੀ ਹੈ।
ਸਤਿਗੁਰ ਸੱਚੇ ਪਾਤਸ਼ਾਹ ਜੀ ਬਾਣੀ ਵਿੱਚ ਬਾਰ-ਬਾਰ ਕਹੇ ਨੇ, ਕਹਿ ਰਹੇ ਨੇ ਕਿ ਭਾਈ ਜਿਹੜਾ ਸਤਿਗੁਰ ਹੈ ਉਹਦੇ ਦਰਸ਼ਨ ਕੀਤੇ ਆ ਕਰੋੜਾਂ ਹੀ ਦੁੱਖ, ਕਰੋੜਾਂ ਹੀ ਪਾਪ ਦੂਰ ਹੋ ਜਾਂਦੇ ਨੇ। ਤੇ ਗੁਰੂ ਪਿਆਰਿਓ, ਦਰਸ਼ਨ ਕਰਨ ਦਾ ਮਤਲਬ ਹੁੰਦਾ ਕਿ ਜਦੋਂ ਸਾਨੂੰ ਦਰਸ਼ਨ ਹੋ ਗਏ, ਇੱਕ ਤਾਂ ਇਹ ਅੱਖਾਂ ਨੇ, ਪਰ ਨਾਨਕ ਸੇ ਅੱਖੜੀਆਂ ਬਿਆਨ ਜਿੰਨੀ ਡਿਸੰਦੋ ਮਾਪਰੀ, ਅੰਦਰਲੀਆਂ ਅੱਖਾਂ ਦੇ ਨਾਲ ਅਸੀਂ ਸਤਿਗੁਰਾਂ ਦੇ ਦਰਸ਼ਨ ਕਰਨੇ ਆ ਜੋ ਸਾਡਾ ਜੀਵਨ ਰੁਸ਼ਨਾ ਦੇਣ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ।